ਲਓ ਵੀ ਕਿਸਾਨ ਭਰਾਵੋ, ਤੁਹਾਡੇ ਨਾਲ ਆਪਾਂ ਵਾਅਦਾ ਕੀਤਾ ਸੀ ਫਲਦਾਰ ਬੂਟਿਆਂ ਬਾਰੇ। ਡਾਕਟਰ ਸਾਹਿਬ ਨੇ ਵਾਅਦਾ ਕੀਤਾ ਸੀ ਕੱਲੀ ਕੱਲੀ ਜਾਣਕਾਰੀ ਦੇਣੀ ਆ। ਅੱਜ ਆਪਾਂ ਉਹ ਵੀਡੀਓ ਲੈ ਕੇ ਆ ਗਏ ਆ। ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਨਾ ਤੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਕਿਸਾਨ ਭਰਾਵਾਂ ਤੱਕ ਅੱਜ ਵਾਲੀ ਇਹ ਵੀਡੀਓ ਪਹੁੰਚ ਸਕੇ। ਡਾਕਟਰ ਸਾਹਿਬ, ਕੀ ਹਾਲ ਚਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਦੱਸੋ ਅੱਜ ਫਿਰ ਤੁਸੀਂ ਕੀ ਦੱਸ ਰਹੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਿਸਾਨ ਦੋਸਤੋ, ਅੱਜ ਦੀ ਇਹ ਵੀਡੀਓ ਉਹਨਾਂ ਕਿਸਾਨ ਦੋਸਤਾਂ ਵਾਸਤੇ ਹੈ ਜਿਹੜੇ ਕਿਸਾਨ ਦੋਸਤ ਆਪਣੇ ਖੇਤ ਦੇ ਵਿੱਚ ਫਲਦਾਰ ਬੂਟੇ ਲਾਉਣਾ ਚਾਹੁੰਦੇ ਆ। ਫਲ ਕਿਸਾਨ ਦੋਸਤੋ ਮਨੁੱਖੀ ਸਿਹਤ ਵਾਸਤੇ ਬਹੁਤ ਹੀ ਪੌਸ਼ਟਿਕ ਮੰਨੇ ਗਏ ਆ। ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਹਰ ਇੱਕ ਇਨਸਾਨ ਵਾਸਤੇ ਰੂਟੀਨ ਵਾਈਜ਼ ਡੇਲੀ ਫਲ ਖਰੀਦਣੇ ਮਾਰਕੀਟ ਦੇ ਵਿੱਚੋਂ ਬਹੁਤ ਜ਼ਿਆਦਾ ਔਖੇ ਹੈ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੈ। ਇਸ ਕਰਕੇ ਬਾਕੀ ਦੂਜੀ ਗੱਲ, ਜਿਹੜੇ ਕਿਸਾਨ ਵੀਰ ਫਲਾਂ ਦੀ ਖੇਤੀ ਕਰਦੇ ਹੈ, ਮੰਡੀਆਂ ਦੇ ਵਿੱਚ ਉਹਦਾ ਜ਼ਿਆਦਾ ਮੁੱਲ ਲੈਣ ਲਈ ਕੁਛ ਬੇਲੋੜੇ ਕੀਟਨਾਸ਼ਕਾਂ ਦੀ ਵਰਤੋਂ ਵੀ ਕਰਦੇ ਹੈ, ਜੋ ਕਿ ਮਨੁੱਖੀ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਤੁਸੀਂ ਜਾਣਦੇ ਹੋ ਕਿਸਾਨ ਦੋਸਤੋ। ਇਸ ਕਰਕੇ ਜ਼ਹਿਰਾਂ ਤੋਂ ਬਚਣ ਲਈ ਅਤੇ ਆਪਣੀ ਸਿਹਤ ਵਾਸਤੇ, ਸਿਹਤ ਨੂੰ ਮੁੱਖ ਰੱਖਦੇ ਹੋਏ ਪੀਏਯੂ ਲੁਧਿਆਣਾ ਵੱਲੋਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇੱਕ ਫਲਾਂ ਦਾ ਛੋਟਾ ਮਾਡਲ ਦਿੱਤਾ ਗਿਆ ਹੈ, ਜਿਹਦਾ ਨਾਂ ਹੈਗਾ ਫਲਾਂ ਦੀ ਪੋਸ਼ਟਿਕ ਬਗੀਚੀ। ਇਸ ਨੂੰ ਤੁਸੀਂ ਆਪਣੇ ਖੇਤ ਦੇ ਵਿੱਚ ਅਪਣਾ ਸਕਦੇ ਹੋ। ਇਸ ਵਾਸਤੇ ਤੁਹਾਨੂੰ ਸਿਰਫ ਸਵਾ ਕਨਾਲ ਤੋਂ ਲੈ ਕੇ ਡੇਢ ਕਨਾਲ ਜਗ੍ਹਾ ਦੀ ਜ਼ਰੂਰਤ ਹੈ। ਇਸ ਦਾ ਨਾਂ ਹੈਗਾ ਫਲਾਂ ਦੀ ਪੋਸ਼ਟਿਕ ਬਗੀਚੀ। ਇਸ ਲਈ ਤੁਹਾਨੂੰ ਪੱਚੀ ਗੁਣਾ ਪੱਚੀ ਛੇ ਸੌ ਪੱਚੀ ਵਰਗ ਮੀਟਰ ਜਗ੍ਹਾ ਦੀ ਜ਼ਰੂਰਤ ਪਵੇਗੀ, ਜਿਹਦੇ ਵਿੱਚ ਤੁਸੀਂ ਲਗਭਗ ਇੱਕੀ ਪ੍ਰਕਾਰ ਦੇ ਅਲੱਗ-ਅਲੱਗ ਕਿਸਮ ਦੇ ਫਲਦਾਰ ਬੂਟੇ ਲਾ ਸਕਦੇ ਹੋ ਅਤੇ ਇਹ ਫਲਦਾਰ ਬੂਟੇ ਸਾਰਾ ਸਾਲ ਲਗਾਤਾਰ ਤੁਹਾਡੀ ਸਿਹਤ ਨੂੰ ਜੋ ਤੱਤ ਜਿਨ੍ਹਾਂ ਦੇ ਵਿੱਚ ਕੈਲਸ਼ੀਅਮ, ਫਾਸਫੋਰਸ, ਪੋਟਾਸ਼ੀਅਮ, ਵਿਟਾਮਿਨ ਅਤੇ ਹੋਰ ਸਾਰੇ ਬਹੁਤ ਪੌਸ਼ਟਿਕ ਤੱਤ ਸਾਰਾ ਸਾਲ ਤੁਹਾਡੇ ਸਰੀਰ ਦੇ ਪੂਰੇ ਕਰਨਗੇ, ਤਾਂ ਜੋ ਕਿ ਤੁਹਾਡੀ ਸਿਹਤ ਵਧੀਆ ਬਣੀ ਰਹੇ। ਇਸ ਦੇ ਲਈ ਇਹ ਮਾਡਲ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਜਿਹੜਾ ਪਾਸਾ ਹੈ ਜੀ, ਇਹ ਉੱਤਰ ਵਾਲਾ ਪਾਸਾ ਹੈ, ਉਹ ਪੂਰਬ ਵਾਲਾ ਪਾਸਾ ਹੈ ਜਿੱਧਰੋਂ ਸੂਰਜ ਚੜ੍ਹਦਾ ਹੈ, ਆਹ ਦੱਖਣ ਵਾਲਾ ਪਾਸਾ ਹੈ ਤੇ ਆਹ ਪੱਛਮ ਵਾਲਾ ਪਾਸਾ ਹੈ।
ਇਹਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਵੀ ਆਪਾਂ ਨੂੰ ਕਿਹੜੀ ਦਿਸ਼ਾ ਦੇ ਵਿੱਚ ਕਿਹੜੇ ਬੂਟੇ ਲਾਉਣੇ ਚਾਹੀਦੇ, ਕਿਉਂਕਿ ਕੋਈ ਵੀ ਬੂਟਾ ਲਾਉਣ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਜ਼ਰੂਰ ਹੋਣਾ ਚਾਹੀਦਾ ਹੈ ਵੀ ਕਿਹੜਾ ਬੂਟਾ ਆਪਾਂ ਕਿਹੜੀ ਦਿਸ਼ਾ ਦੇ ਵਿੱਚ ਲਾਉਣਾ ਹੈ। ਕਿਸਾਨ ਦੋਸਤੋ, ਉੱਤਰ ਵਾਲੇ ਪਾਸੇ ਆਪਾਂ ਉਹਨਾਂ ਬੂਟਿਆਂ ਨੂੰ ਪਹਿਲ ਦੇਣੀ ਹੈ ਜਿਹੜੇ ਬੂਟੇ ਜ਼ਿਆਦਾ ਛਾਂ ਕਰਦੇ ਹੈ ਜਾਂ ਜ਼ਿਆਦਾ ਹਾਈਟ ਕਰਦੇ ਹੈ, ਜਿਨ੍ਹਾਂ ਦੇ ਵਿੱਚ ਜਾਮਨ, ਅੰਬ ਅਤੇ ਚੀਕੂ ਜਿਹੜੇ ਜ਼ਿਆਦਾ ਛਾਂ ਕਰਦੇ, ਇਹ ਬੂਟੇ ਆਉਂਦੇ। ਇਹਨਾਂ ਬੂਟਿਆਂ ਨੂੰ ਆਪਾਂ ਤਾਂ ਤਰਜੀਹ ਦੇਣੀ ਹੈ ਤਾਂ ਜੋ ਕਿ ਇਹਨਾਂ ਦੀ ਜਿਹੜੀ ਛਾਂ ਹੈ ਉਹ ਦੂਜੇ ਬੂਟਿਆਂ ਤੇ ਨਾ ਪਵੇ। ਇਸ ਤੋਂ ਇਲਾਵਾ ਜਿਹੜੇ ਪਾਸੋਂ ਸੂਰਜ ਨਿਕਲਦਾ ਹੈ, ਪੂਰਬ ਵਾਲਾ ਪਾਸਾ ਅਤੇ ਦੱਖਣ ਵਾਲਾ ਪਾਸਾ, ਇਸ ਸਾਈਡਾਂ ਦੇ ਵਿੱਚ ਉਹਨਾਂ ਬੂਟਿਆਂ ਨੂੰ ਤਰਜੀਹ ਦੇਣੀ ਹੈ ਜਿਹੜੇ ਬੂਟੇ ਸਰਦੀ ਰੁੱਤ ਦੇ ਵਿੱਚ ਆਪਣੇ ਪੱਤੇ ਸੁੱਟਦੇ ਹੈ, ਜਾਣੀ ਕਿ ਪੱਤਝੜੀ ਬੂਟਿਆਂ ਨੂੰ ਪਹਿਲ ਦੇਣੀ ਹੈ, ਜਿਨ੍ਹਾਂ ਦੇ ਵਿੱਚ ਆੜੂ, ਅਲੂਚਾ, ਅਨਾਰ, ਅੰਜੀਰ, ਜਿੰਨੇ ਵੀ ਲਗਭਗ ਬੂਟੇ ਪੱਤੇ ਝਾੜਦੇ ਹੈ, ਇਸ ਜਗ੍ਹਾ ਦੇ ਵਿੱਚ ਆਪਾਂ ਇਹ ਬੂਟੇ ਲਾ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਇਹਨਾਂ ਦੀਆਂ ਬਾਹਰਲੀਆਂ ਸਾਈਡਾਂ ਹੈ, ਜਿਹੜੀਆਂ ਲਾਸਟ ਕਤਾਰਾਂ ਹੈ, ਜਿਵੇਂ ਕਿ ਦੱਖਣ ਵਾਲੇ ਪਾਸੇ ਜਿਹੜਾ ਆਪਣੀ ਪੱਤਝੜੀ ਬੂਟਿਆਂ ਦੀ ਕਤਾਰ ਹੋਊਗੀ, ਉਦੋਂ ਜਿਹੜੀ ਬਾਹਰਲੀ ਕਤਾਰ ਜਿਹੜੀ ਜਮਾਂ ਬਾਉਂਡਰੀ ਹੈ, ਉਹਦੇ ਵਿੱਚ ਆਪਾਂ ਪਪੀਤਾ ਅਤੇ ਕੇਲਾ, ਇਹ ਦੋ ਫਲਾਂ ਦੇ ਬੂਟਿਆਂ ਨੂੰ ਲਾ ਸਕਦੇ ਹਾਂ, ਵੱਖ-ਵੱਖ ਕਿਸਮਾਂ ਇਹਨਾਂ ਦੀਆਂ ਲਾ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜਾ ਆਪਣਾ ਪੂਰਬ ਵਾਲਾ ਪਾਸਾ ਹੈ, ਜਿੱਧਰੋਂ ਸੂਰਜ ਨਿਕਲਦਾ ਹੈ, ਇਧਰਲੇ ਪਾਸੇ ਆਪਾਂ ਅੰਗੂਰਾਂ ਦੀਆਂ ਵੇਲਾਂ ਲਾ ਸਕਦੇ ਹਾਂ ਬਾਹਰਲੀ ਲਾਈਨ ਤੋਂ ਬਾਹਰ ਬਾਉਂਡਰੀ ਦੇ ਉੱਪਰ। ਇਹ ਆਪਾਂ ਵਾਈ ਆਕਾਰ ਦੀ ਸ਼ੇਪ ਵਿੱਚ ਲਾ ਸਕਦੇ ਹਾਂ। ਤੁਸੀਂ ਕਿਸੇ ਵੀ ਐਂਗਲ ਦਾ ਵਾਈ ਆਕਾਰ ਦਾ ਸ਼ੇਪ ਬਣਾ ਕੇ ਇਹ ਵੇਲਾਂ ਤੁਸੀਂ ਅਲੱਗ-ਅਲੱਗ ਕਿਸਮ ਦੀਆਂ ਲਾ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਪਾਸੇ ਸੂਰਜ ਛਿਪਦਾ ਹੈ, ਜਾਣੀ ਪੱਛਮ ਵਾਲਾ ਪਾਸਾ, ਇਹਦੇ ਵਿੱਚ ਤੁਸੀਂ ਬਾਹਰਲੀ ਬਾਉਂਡਰੀ ਤੇ ਕਰੌਂਦਾ ਅਤੇ ਫਾਲਸਾ ਦੇ ਬੂਟੇ ਲਾ ਸਕਦੇ ਹੋ। ਇਹ ਤਾਂ ਹੋ ਗਿਆ ਜੀ ਆਪਾਂ ਕਿਹੜੇ ਬੂਟੇ ਕਿਹੜੀ ਦਿਸ਼ਾ ਦੇ ਵਿੱਚ ਲਾਉਣੇ ਆ। ਇਸ ਤੋਂ ਆਪਾਂ ਅਗਲੇ ਅਗਲੀ ਗੱਲ ਕਰਾਂਗੇ ਵੀ ਜਦੋਂ ਆਪਾਂ ਬੂਟੇ ਲਾਉਣੇ ਆ, ਕਿਸਾਨ ਦੋਸਤੋ, ਇੱਥੇ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ, ਜਦੋਂ ਵੀ ਆਪਾਂ ਕੋਈ ਬੂਟਾ ਕਿਸੇ ਨਰਸਰੀ ਤੋਂ ਖਰੀਦਣਾ ਹੈ, ਬੂਟੇ ਦੀ ਕਿਸਮ ਅਤੇ ਆਪਾਂ ਕਿਹੜੀ ਨਰਸਰੀ ਤੋਂ ਲੈ ਰਹੇ ਹਾਂ, ਇਸ ਚੀਜ਼ ਦਾ ਬਹੁਤ ਖਿਆਲ ਰੱਖਣਾ ਹੈ।
P A U Ludhiana Punjab agriculture university ਦੇ ਵਿੱਚ ਜਿਹੜੀ ਮੇਨ ਸਭ ਤੋਂ ਵੱਡੀ ਨਰਸਰੀ ਆ, ਆਪਾਂ ਉੱਥੋਂ ਵੀ ਇਹ ਬੂਟੇ ਲੈ ਸਕਦੇ ਹਾਂ। ਇਸ ਤੋਂ ਇਲਾਵਾ ਇਹਦੇ ਅਕੋਰਡਿੰਗ ਅੱਠ ਹੋਰ ਨਰਸਰੀਆਂ ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਬਠਿੰਡਾ, ਪਟਿਆਲਾ, ਲਾਡੋਵਾਲ, ਜੱਲੋਵਾਲ, ਇਹ ਲਗਭਗ ਪੀ ਯੂ ਦੇ ਨਾਲ ਅਟੈਚ ਨਰਸਰੀਆਂ ਹੈ। ਇਹ ਸਾਰੀਆਂ ਨੌ ਹੈ, ਇਹਨਾਂ ਦੇ ਵਿੱਚੋਂ ਵੀ ਆਪਾਂ ਬੂਟੇ ਲੈ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਡਿਪਾਰਟਮੈਂਟ ਨਰਸਰੀਆਂ ਉਹ ਵੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈਗੀਆਂ, ਪਰ ਉੱਥੋਂ ਆਪਾਂ ਨੂੰ ਸਾਰੇ ਬੂਟੇ ਨਹੀਂ ਮਿਲਦੇ, ਕੁਝ ਬੂਟੇ ਮਿਲ ਜਾਂਦੇ ਆ। ਜੇਕਰ ਤੁਸੀਂ ਸਾਰੇ ਬੂਟੇ ਇੱਕੀ ਪ੍ਰਕਾਰ ਦੇ ਬੂਟੇ ਲੈਣਾ ਚਾਹੁੰਦੇ ਆ ਤਾਂ ਇਹ ਤੁਹਾਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚੋਂ ਹੀ ਮਿਲਣਗੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਨਰਸਰੀਆਂ ਹੈਗੀਆਂ ਜਿਹੜੀਆਂ ਪ੍ਰਾਈਵੇਟ ਹੈ, ਉਹਨਾਂ ਦੇ ਵਿੱਚ ਵੀ ਦੋ ਤਰ੍ਹਾਂ ਦੀਆਂ ਨਰਸਰੀਆਂ ਹੈ। ਇੱਕ ਤਾਂ ਹੈਗੀਆਂ ਨਰਸਰੀਆਂ ਰਜਿਸਟਰ, ਜਿਹੜੀਆਂ ਗੌਰਮੈਂਟ ਵੱਲੋਂ ਰਜਿਸਟਰ ਹੈ। ਇੱਕ ਹੈਗਾ ਅਨਰਜਿਸਟਰ, ਜਿਹੜੀਆਂ ਗੌਰਮੈਂਟ ਵੱਲੋਂ ਰਜਿਸਟਰ ਨਹੀਂ। ਉੱਥੇ ਵੀ ਤੁਸੀਂ ਧਿਆਨ ਰੱਖੋ, ਜਿਹੜੀਆਂ ਨਰਸਰੀਆਂ ਰਜਿਸਟਰ ਹੈਗੀਆਂ ਉੱਥੋਂ ਹੀ ਬੂਟੇ ਲਓ, ਕਿਉਂਕਿ ਬਹੁਤ ਸਾਰੀਆਂ ਨਰਸਰੀਆਂ ਜਿਹੜੀਆਂ ਅਦਰ ਸਟੇਟਾਂ ਤੋਂ ਬੂਟੇ ਮੰਗਾਉਂਦੀਆਂ ਅਤੇ ਉਹ ਆਪ ਤਿਆਰ ਨਹੀਂ ਕਰਦੀਆਂ। ਕਿਸਾਨ ਦੋਸਤੋ, ਤੁਸੀਂ ਜਾਣਦੇ ਆ ਵੀ ਹਰ ਇੱਕ ਸਟੇਟ ਦਾ ਮਿੱਟੀ ਅਤੇ ਪੌਣ ਪਾਣੀ ਵੱਖਰਾ ਵੱਖਰਾ ਹੈ। ਇਸ ਕਰਕੇ ਕੋਸ਼ਿਸ਼ ਕਰੋ ਵੀ ਜਿਹੜੇ ਤੁਸੀਂ ਬੂਟੇ ਲਾਉਣੇ ਆ ਬਹੁਤ ਹੀ ਭਰੋਸੇਯੋਗ ਨਰਸਰੀ ਲਓ, ਜਿੱਥੇ ਤੁਹਾਡਾ ਭਰੋਸਾ ਬਣਿਆ ਹੋਇਆ ਤੇ ਜਾਂ ਉਹ ਗੌਰਮੈਂਟ ਵੱਲੋਂ ਮਨਜ਼ੂਰਸ਼ੁਦਾ, ਤਾਂ ਕਿ ਤੁਹਾਡੇ ਖੇਤ ਦੇ ਵਿੱਚ ਜੇ ਤੁਸੀਂ ਬੂਟਾ ਲਾਓਗੇ ਤਾਂ ਉਹ ਚੰਗੀ ਤਰ੍ਹਾਂ ਚੱਲ ਪਏ ਤੇ ਤੁਹਾਡਾ ਮਨ ਖਰਾਬ ਨਾ ਹੋਵੇ। ਇਸ ਤੋਂ ਇਲਾਵਾ ਜਦੋਂ ਤੁਸੀਂ ਕੋਈ ਵੀ ਫਲਦਾਰ ਬੂਟਾ ਲਾਉਣਾ ਹੈ, ਉਸ ਨੂੰ ਲਾਉਣ ਲਈ ਸਭ ਤੋਂ ਜਿਹੜੀ ਮੇਨ ਧਿਆਨਯੋਗ ਗੱਲ ਹੈ ਉਹ ਇਹ ਹੈ ਵੀ ਤੁਸੀਂ ਤਿੰਨ ਬਾਏ ਤਿੰਨ ਦਾ ਗੋਲ ਆਕਾਰ ਦਾ ਤਿੰਨ ਫੁੱਟ ਚੌੜਾ ਤੇ ਤਿੰਨ ਫੁੱਟ ਡੂੰਘਾ ਟੋਆ ਪੱਟਣਾ ਹੈ। ਉਹਦਾ ਪੱਟਣ ਦਾ ਮਕਸਦ ਇਹ ਹੈ ਵੀ ਜਿਹੜੀ ਆਪਣੀ ਜ਼ਮੀਨ ਦੀ ਉੱਪਰਲੀ ਤਹਿ ਹੈ ਛੇ ਇੰਚ ਤੋਂ ਥੱਲੇ, ਉਹ ਸਖਤ ਹੁੰਦੀ ਹੈ। ਜਦੋਂ ਤੁਸੀਂ ਟੋਆ ਪੱਟੋਗੇ ਉਹ ਤਹਿ ਟੁੱਟ ਜੂਗੀ ਅਤੇ ਉਹਦੀ ਜਿਹੜੀ ਬੂਟੇ ਦੀ ਚੱਲਣ ਦੀ ਸਮਰੱਥਾ ਵੱਧ ਜੂਗੀ, ਉਹ ਛੇਤੀ ਚੱਲੂਗਾ ਤੇ ਉਹ ਰੁਕੂਗਾ ਨਹੀਂ। ਇਸ ਤੋਂ ਇਲਾਵਾ ਜਦੋਂ ਤੁਸੀਂ ਟੋਆ ਪੁੱਟ ਲਿਆ, ਉਸ ਦੇ ਉੱਪਰ ਜਿਹੜੀ ਉੱਪਰਲੀ ਵਹਿਕ ਮਿੱਟੀ ਹੁੰਦੀ ਹੈ, ਦੋ ਹਿੱਸੇ ਉਹ ਤੇ ਇੱਕ ਹਿੱਸਾ ਰੂੜੀ ਖਾਦ, ਤੁਸੀਂ ਉਹਨੂੰ ਉਹਦੇ ਨਾਲ ਭਰ ਲੈਣਾ ਤੇ ਬਾਅਦ ਦੇ ਵਿੱਚ ਉਹਦੇ ਉੱਪਰ ਪਾਣੀ ਛੱਡ ਦੇਣਾ ਹੈ। ਹਫ਼ਤਾ ਦਸ ਦਿਨ ਬਾਅਦ ਜਦੋਂ ਪਾਣੀ ਵਾਹਣ ਬੱਤਰ ਆ ਗਿਆ ਤਾਂ ਜਿਹੜੀ ਜਿਹੜੀ ਮਿੱਟੀ ਦਾ ਤੁਸੀਂ ਟੋਆ ਭਰਿਆ ਉਹ ਦੋ ਤੋਂ ਤਿੰਨ ਇੰਚ ਬੈਠੂਗਾ। ਫਿਰ ਉਸ ਦੇ ਉੱਪਰ ਤੁਸੀਂ ਹੋਰ ਮਿੱਟੀ, ਉੱਪਰਲੀ ਵਹਿਕ ਮਿੱਟੀ ਪਾ ਲਓ ਤਾਂ ਜੋ ਪੱਧਰ ਹੋ ਜੇ। ਇਸ ਤੋਂ ਬਾਅਦ ਜਿਹੜਾ ਤੁਹਾਡਾ ਟੋਆ ਉਹ ਬੂਟਾ ਲਾਉਣ ਲਈ ਤਿਆਰ ਹੈ ਤੇ ਤੁਸੀਂ ਬੂਟਾ ਆਪਦੇ ਖੇਤ ਦੇ ਵਿੱਚ ਲਾ ਸਕਦੇ ਹੋ। ਟੋਆ ਤਿਆਰ ਹੋਣ ਤੋਂ ਬਾਅਦ ਇਸ ਤੋਂ ਇਲਾਵਾ ਇੱਕ ਗੱਲ ਹੋਰ ਧਿਆਨਯੋਗ ਆ, ਆਪਾਂ ਇੰਨੀਆਂ ਗੱਲਾਂ ਤੁਹਾਨੂੰ ਤਾਂ ਦੱਸਦੇ ਹਾਂ ਬੂਟੇ ਵਾਸਤੇ ਵੀ ਆਪਾਂ ਧਿਆਨਯੋਗ ਕਰ ਰਹੇ ਹਾਂ, ਕਿਉਂਕਿ ਜਿਹੜੇ ਫਲਦਾਰ ਬੂਟੇ ਹੈ ਇਹ ਕਿਸਾਨ ਦੋਸਤੋ ਬਹੁਤ ਲੰਮੇ ਸਮੇਂ ਦੀ ਫਸਲ ਹੈ। ਇਹ ਆਪਣੇ ਕਣਕ ਝੋਨੇ ਦੀ ਫਸਲ ਵਾਂਗੂ ਨਹੀਂ ਵੀ ਜੇਕਰ ਆਪਾਂ ਨੂੰ ਮੰਨ ਲਓ ਝੋਨੇ ਦੇ ਵਿੱਚ ਜਾਂ ਕਣਕ ਦੇ ਵਿੱਚ ਕੋਈ ਗਲਤੀ ਹੋ ਗਈ ਜਾਂ ਬੀਜ ਮਾੜਾ ਆ ਗਿਆ ਤਾਂ ਅਗਲੇ ਅਗਲੇ ਸਾਲ ਆਪਾਂ ਸਿਆਣੇ ਹੋ ਜਾਂਦੇ ਹਾਂ ਤੇ ਆਪਾਂ ਉਹਦਾ ਸੁਧਾਰ ਕਰ ਲੈਂਦੇ ਹਾਂ।
ਇਹ ਲੰਮੇ ਸਮੇਂ ਦੀ ਫਸਲ ਹੈ। ਕੋਈ ਵੀ ਫਲਦਾਰ ਬੂਟਾ, ਜ਼ਿਆਦਾਤਰ ਬੂਟੇ ਲਗਭਗ ਦੋ ਸਾਲ ਤੋਂ ਜਾਂ ਤਿੰਨ ਸਾਲ ਤੋਂ ਫਲ ਦੇਣਾ ਸ਼ੁਰੂ ਕਰਦੇ ਹੈ ਅਤੇ ਉਦੋਂ ਬਾਅਦ ਜਿੰਨੀ ਉਹਦੀ ਉਮਰ ਹੈ, ਪੰਜ ਸਾਲ, ਦਸ ਸਾਲ, ਵੀਹ ਸਾਲ ਅਤੇ ਪੰਜਾਹ ਸਾਲ, ਉਹਨੇ ਲਗਾਤਾਰ ਫਲ ਦੇਣਾ ਹੁੰਦਾ ਹੈ। ਇਸ ਕਰਕੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਵਾਰ-ਵਾਰ ਵੀ ਜਦੋਂ ਆਪਾਂ ਕੋਈ ਬੂਟਾ ਲੈਣਾ, ਉਹਦੀ ਕਿਸਮ ਤੇ ਜਿੱਥੋਂ ਆਪਾਂ ਲੈ ਰਹੇ ਹਾਂ ਉਹ ਜਗ੍ਹਾ, ਉਹ ਤੁਸੀਂ ਆਪਦੇ ਭਰੋਸੇ ਭਰੋਸੇਯੋਗ ਜਗ੍ਹਾ ਤੋਂ ਹੀ ਲਓ। ਇਸ ਤੋਂ ਇਲਾਵਾ ਤਰਸੇਮ, ਇਹਨੂੰ ਜ਼ੂਮ ਕਰਕੇ ਵਿਖਾਈ ਵੀਰ ਮੇਰਿਆ। ਹੋ ਗਿਆ ਜੀ। ਆਹ ਤੁਸੀਂ ਦੇਖ ਸਕਦੇ ਹੋ ਮਾਡਲ ਹੈ ਜੀ, ਇਹਨੂੰ ਤੁਸੀਂ ਆਪਦੇ ਖੇਤ ਦੇ ਵਿੱਚ ਅਪਣਾ ਸਕਦੇ ਆ। ਉਹ ਉੱਤਰ ਵਾਲਾ ਆਪਣਾ ਪਾਸਾ ਰਹਿ ਗਿਆ ਸੀਗਾ। ਉੱਤਰ ਵਾਲੇ ਪਾਸੇ ਜਿਹੜੀ ਲਾਸਟ ਬਾਉਂਡਰੀ ਹੈ, ਇਹਦੇ ਉੱਪਰ ਤੁਸੀਂ ਮਿੱਠਾ ਅਤੇ ਗਲਗਲ ਦੇ ਬੂਟੇ ਲਾ ਸਕਦੇ ਆ। ਬਾਹਰਲੇ ਪਾਸੇ ਇਹਨੂੰ ਤੁਸੀਂ ਵਾੜ ਦੇ ਤੌਰ ਤੇ ਵੀ ਲਾ ਸਕਦੇ ਆ ਮਿੱਠੇ ਨੂੰ, ਕਿਉਂਕਿ ਇਹਦੇ ਕੰਡੇ ਬਹੁਤ ਤਿੱਖੇ ਹੁੰਦੇ ਆ ਤੇ ਇਹਦੇ ਵਿੱਚ ਦੀ ਐਂਟਰ ਕਰਨਾ ਬਹੁਤ ਔਖਾ ਹੈ। ਇਸ ਤੋਂ ਇਲਾਵਾ ਲਾਸਟ ਦੇ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਤੁਸੀਂ ਫਲਦਾਰ ਬੂਟੇ ਜ਼ਰੂਰ ਲਾਓ, ਕਿਉਂਕਿ ਅੱਜ ਦੀ ਭੱਜ ਦੌੜ ਦੀ ਦੁਨੀਆ ਦੇ ਵਿੱਚ ਜ਼ਹਿਰਾਂ ਤੋਂ ਬਚਣਾ ਬਹੁਤ ਔਖਾ ਹੈ। ਜੇ ਤੁਸੀਂ ਆਪਦੇ ਘਰ, ਆਪਦੇ ਖੇਤ ਦੇ ਵਿੱਚ ਇਹ ਬਗੀਚੀ ਤਿਆਰ ਕਰੋਗੇ ਤਾਂ ਤੁਸੀਂ ਫਲ ਵੀ ਲਗਾਤਾਰ ਖਾਓਗੇ, ਤੁਹਾਡੀ ਸਿਹਤ ਵੀ ਬਣੀ ਰਹੂਗੀ ਅਤੇ ਤੁਸੀਂ ਇਹਦੇ ਵਿੱਚ ਸਬਜ਼ੀਆਂ ਵੀ ਤਿਆਰ ਕਰ ਸਕਦੇ ਹੋ। ਲਾਸਟ ਦੇ ਵਿੱਚ ਜਿਨ੍ਹਾਂ ਕਿਸਾਨ ਭਰਾਵਾਂ ਨੇ ਮੇਰਾ ਫੇਸਬੁੱਕ ਪੇਜ Kheti Bataan ਹਜੇ ਤੱਕ ਫਾਲੋ ਨਹੀਂ ਕੀਤਾ, ਉਹ ਇਹਨੂੰ ਫਾਲੋ ਕਰ ਲਓ ਅਤੇ ਸ਼ੇਅਰ ਵੀ ਕਰੋ ਤਾਂ ਜੋ ਕਿ ਤੁਹਾਡੇ ਤੱਕ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਸਾਡਾ YouTube channel Kheti Bataan Sohna Punjab ਦੇ ਨਾਂ ਤੇ ਹੈ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਕਿ ਤੁਹਾਡੇ ਕੋਲੇ ਨਵੀਂ ਨਵੀਂ ਵੀਡੀਓ ਆਉਂਦੇ ਰਹਿਣ। ਤਦ ਤੱਕ ਦੇ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।